ਜੈ ਸ਼੍ਰੀ ਰਾਮ ਸਾਰਿਆਂ ਨੂੰ ਜੀ। ਸ਼੍ਰੀ ਗੁਰੂ ਕਲਾ ਮੰਚ ਵੱਲੋਂ ਰਾਮਲੀਲਾ ਜਿਹੜੀ ਆ ਉਹ ਸ਼ੁਰੂ ਕੀਤੀ ਜਾ ਰਹੀ ਆ। ਕੱਲ ਤੋਂ ਰਾਮਲੀਲਾ ਜਿਹੜੀ ਸ਼ੁਰੂ ਕੀਤੀ ਜਾ ਰਹੀ ਆ, ਉਸ ਸਬੰਧ ਦੇ ਵਿੱਚ ਅੱਜ ਜਿਹੜੀ ਯਾਤਰਾ ਆ, ਜਿਹੜੀ ਜੋਤ ਲਿਆਂਦੀ ਗਈ ਆ ਸ਼੍ਰੀ ਭਗਵਾਨ ਵਾਲਮੀਕ ਆਸ਼ਰਮ ਅੰਮ੍ਰਿਤਸਰ ਤੋਂ, ਜਿਹੜੀ ਜੋਤ ਨਕੋਦਰ ਪਹੁੰਚ ਚੁੱਕੀ ਆ, ਜਿਹੜੀ ਇਹ ਵੱਡੇ ਚੌਂਕ ਤੋਂ ਸ਼੍ਰੀ ਜਗਨਨਾਥ ਮੰਦਿਰ ਤੋਂ ਚੱਲ ਕੇ ਸ਼ਹਿਰ ਦੀ ਪਰਿਕਰਮਾ ਕਰੇਗੀ। ਜੋਤ ਦੇ ਦਰਸ਼ਨ ਤੁਹਾਨੂੰ ਅਸੀਂ ਕਰਵਾ ਰਹੇ ਹਾਂ ਨਾਲ ਨਾਲ, ਔਰ ਨਾਲ ਨਾਲ ਮੈਂ ਥੋੜ੍ਹੀ ਜਿਹੀ ਗੱਲਬਾਤ ਵੀ ਕਰਾਂਗਾ, ਕਿਉਂਕਿ ਜਿਹੜੀ ਗੁਰੂ ਕਲਾ ਮੰਚ ਆ ਇਹਦੀ ਜਿਹੜੀ ਸਥਾਪਨਾ ਬਹੁਤ ਵਰਸ਼ ਪਹਿਲੇ ਹੋਈ ਸੀ, ਬਹੁਤ ਸਾਲ ਪਹਿਲੇ ਤੋਂ ਹੋਈ ਸੀ ਤੇ ਜਿਹੜੀ ਇਹ ਰਾਮਲੀਲਾ ਕਰ ਰਹੇ ਨੇ। ਤੋਂ ਗੱਲਬਾਤ ਕਰਾਂਗੇ ਅਸੀਂ ਆਪਣੇ ਨਾਲ ਸਾਡੇ ਸੱਜਣ।
ਜੈ ਸ਼੍ਰੀ ਰਾਮ। ਪ੍ਰਭੂ ਰਾਮ ਦੀ ਅਪਾਰ ਕਿਰਪਾ ਦੇ ਨਾਲ ਸ਼੍ਰੀ ਗੁਰੂ ਕਲਾ ਮੰਚ ਜਿਹੜੀ ਕਿ ਚੌਂਤੀਵੀਂ ਰਾਮਲੀਲਾ ਰਾਤਰੀ ਕਰਾਉਣ ਜਾ ਰਹੇ ਹਾਂ, ਉਸ ਦੇ ਸਬੰਧ ਦੇ ਵਿੱਚ ਸ਼੍ਰੀ ਰਾਮ ਤੀਰਥ ਦੁਰਗਿਆਣਾ ਮੰਦਿਰ ਅੰਮ੍ਰਿਤਸਰ ਤੋਂ ਭਗਵਾਨ ਵਾਲਮੀਕੀ ਦੇ ਆਸ਼ਰਮ ਦੇ ਉੱਪਰ ਇੱਕ ਪਵਿੱਤਰ ਜੋਤ ਦੀ ਉੱਥੋਂ ਆਗਮਨ ਕੀਤਾ ਗਿਆ ਨਕੋਦਰ ਦੇ ਵਿੱਚ, ਜਿਸ ਦੇ ਵਿੱਚ ਸਾਡੇ ਸਾਰੇ ਹੀ ਸਾਥੀ ਗਿੱਲ ਸਾਹਿਬ, ਮਨੀਸ਼ ਧੀਰ ਜੀ ਤੇ ਸਾਰੇ ਹੀ ਸਾਡੇ ਨਕੋਦਰ ਨਿਵਾਸੀ ਹੁੰਮ ਹੁਮਾ ਕੇ ਸਾਡੇ ਨਾਲ ਸਹਿਯੋਗ ਕਰ ਰਹੇ ਨੇ। ਇਸ ਪਵਿੱਤਰ ਜੋਤੀ ਨੂੰ ਅਸੀਂ ਲਿਜਾ ਕੇ ਸਥਾਪਿਤ ਕਰਾਂਗੇ ਗੁਰੂ ਕਲਾ ਮੰਚ ਦੇ ਦਫ਼ਤਰ ਦੇ ਵਿੱਚ, ਜਿੱਥੇ ਅਖੰਡ ਜੋਤ ਜਲੇਗੀ ਤੇਰਾਂ ਤਰੀਕ ਅਕਤੂਬਰ ਤੱਕ, ਜਦੋਂ ਤੱਕ ਸਾਡੀ ਭਾਰਤ ਭਰਤ ਮਿਲਾਪ ਦੀ ਰਾਤਰੀ ਰਾਮਲੀਲਾ ਦਾ ਸਮਾਪਨ ਹੋਣਾ ਹੈ। ਇਸ ਤੇ ਆਏ ਹੋਏ ਸਾਰੇ ਬੰਦਿਆਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਹੈ ਤੇ ਮਹਾਰਾਜ ਪ੍ਰਭੂ ਰਾਮ ਦਾ ਬਹੁਤ ਬਹੁਤ ਸ਼ੁਕਰ ਕਰਦੇ ਹਾਂ ਕਿ ਉਹਨਾਂ ਨੂੰ ਸਾਨੂੰ ਆਸ਼ੀਰਵਾਦ ਦਿੱਤਾ ਤਾਂ ਜੋ ਅਸੀਂ ਇਸ ਜੋਤ ਨੂੰ ਲਿਆ ਸਕੇ ਹਾਂ, ਤੇ ਨਾਲ ਹੀ ਸਾਡੇ ਸਾਰੇ ਨਕੋਦਰ ਨਿਵਾਸੀਆਂ ਤੇ ਆਸ਼ੀਰਵਾਦ ਰਹੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ। ਸਾਰਿਆਂ ਨੂੰ ਅੱਜ ਬਹੁਤ ਵੱਡਾ ਦਿਨ ਦੀ ਬਹੁਤ ਬਹੁਤ ਸ਼ੁਭ ਕਾਮਨਾਵਾਂ। ਸ਼੍ਰੀ ਗੁਰੂ ਕਲਾ ਮੰਚ ਚੌਂਤੀ ਸਾਲ ਤੋਂ ਲਗਾਤਾਰ ਨਕੋਦਰ ਦੇ ਵਿੱਚ ਜਿਹੜੀ ਇਹ ਉਪਲਕਸ਼ ਦੇ ਵਿੱਚ, ਰਾਮਲੀਲਾ ਉਪਲਕਸ਼ ਦੇ ਵਿੱਚ ਹਮੇਸ਼ਾ ਤੋਂ ਹੀ ਰਾਤ ਦੀ ਜਿਹੜੀ ਹੈ ਰਾਮਲੀਲਾ ਚੱਲਦੀ ਆ ਰਹੀ ਹੈ। ਉਸ ਉਪਲਕਸ਼ ਦੇ ਵਿੱਚ ਅੱਜ ਭਗਵਾਨ ਵਾਲਮੀਕ ਮਹਾਰਾਜ ਜੀ ਤੋਂ ਰਾਮ ਤੀਰਥ ਅੰਮ੍ਰਿਤਸਰ ਤੋਂ ਪਵਿੱਤਰ ਜੋਤ ਆਈ ਹੈ, ਜਿਹੜੀ ਸਾਡੇ ਸਾਰੇ ਨਕੋਦਰ ਨਿਵਾਸੀਆਂ ਲਈ ਨਹੀਂ, ਪੂਰੇ ਹਲਕੇ ਦੇ ਲਈ, ਪੂਰੇ ਏਰੀਏ ਦੇ ਲਈ ਇਹ ਬੜੀ ਸ਼ੁਭ ਘੜੀ ਹੈ। ਬੜਾ ਆਸ਼ੀਰਵਾਦ ਪ੍ਰਭੂ ਸ਼੍ਰੀ ਰਾਮ ਜੀ ਦਾ ਜਿਹੜਾ ਸਾਡੇ ਤੇ ਕਿਰਪਾ ਇੰਨੀ ਬਰਸਦੀ ਹੈ ਕਿ ਸਾਨੂੰ ਇਹ ਸੇਵਾ ਦਾ ਮੌਕਾ ਮਿਲਦਾ ਔਰ ਸਾਨੂੰ ਇਸ ਗੁਰੂ ਕਲਾ ਮੰਚ ਦੇ ਨਾਲ ਜੁੜੇ ਰਹਿਣ ਦਾ ਮੌਕਾ ਮਿਲਦਾ। ਇਹਨਾਂ ਨੂੰ ਬਹੁਤ ਬਹੁਤ ਸ਼ੁਭ ਕਾਮਨਾਵਾਂ ਦਿੰਦੇ ਹਾਂ ਔਰ ਪ੍ਰਭੂ ਸ਼੍ਰੀ ਰਾਮ ਅੱਗੇ ਇਹੀ ਪ੍ਰਾਰਥਨਾ ਕਰਦੇ ਹਾਂ ਕਿ ਇਹ ਕਿਰਪਾ ਦ੍ਰਿਸ਼ਟੀ ਸਾਡੀ ਆਉਣ ਵਾਲੀ ਪੀੜ੍ਹੀਆਂ ਤੱਕ ਵੀ ਬਣੀ ਰਹੇ, ਤਾਂ ਕਿ ਇਹ ਜੋਤ ਜਿਹੜੀ ਹੈ ਇਸੇ ਤਰ੍ਹਾਂ ਜਗਦੀ ਰਹੇ। ਅਖੰਡ ਜੋਤ ਜਿਹੜੀ ਹੈ, ਪਵਿੱਤਰ ਜੋਤ ਹੈ, ਇਹਦਾ ਕਿਰਪਾ, ਇਹਦੀ ਆਸ਼ੀਰਵਾਦ, ਪ੍ਰਭੂ ਸ਼੍ਰੀ ਰਾਮ ਦਾ ਆਸ਼ੀਰਵਾਦ, ਮਰਿਆਦਾ ਪੁਰਸ਼ੋਤਮ ਦਾ ਆਸ਼ੀਰਵਾਦ ਸਾਡੇ ਨਕੋਦਰ ਨਿਵਾਸੀਆਂ ਤੇ, ਸਾਡੇ ਹਿੰਦੁਸਤਾਨੀਆਂ ਤੇ ਸਭ ਤੇ ਬਣਿਆ ਰਹੇ। ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਗੁਰੂ ਕਲਾ ਮੰਚ ਨਕੋਦਰ ਵੱਲੋਂ ਭਗਵਾਨ ਵਾਲਮੀਕੀ ਆਸ਼ਰਮ ਤੋਂ ਜੋਤ ਜਿਹੜੀ ਜੋਤ ਜੋਤ ਲੈ ਕੇ ਆਂਦੀ ਆ ਔਰ ਇਹ ਇੱਕ ਸ਼ਲਾਘਾਯੋਗ ਕਦਮ ਆ, ਕਿਉਂਕਿ ਅਸੀਂ ਆਪਸੀ ਭਾਈਚਾਰਾ ਕਾਇਮ ਕਰਨ ਲਈ ਸਾਨੂੰ ਇਦਾਂ ਦੇ ਉਪਰਾਲੇ ਜਿਹੜੇ ਆ ਉਹ ਕਰਨੇ ਚਾਹੀਦੇ ਹੈਗੇ ਆ। ਮੈਂ ਆਪਣੇ ਵੱਲੋਂ, ਆਪਣੀ ਵਾਲਮੀਕੀ ਸਮਾਜ ਵੱਲੋਂ, ਸ਼ਹਿਰ ਨਿਵਾਸੀਆਂ ਵੱਲੋਂ ਅੱਜ ਦੇ ਸ਼ੁਭ ਅਵਸਰ ਤੇ ਲੱਖ ਲੱਖ ਵਧਾਈ ਦਿੰਦਾ ਹਾਂ ਔਰ ਮੈਂ ਖਾਸ ਕਰਕੇ ਗੁਰੂ ਕਲਾ ਮੰਚ ਦਾ ਬਹੁਤ ਧੰਨਵਾਦੀ ਵਾਦੀ ਹਾਂ, ਜਿਨ੍ਹਾਂ ਨੇ ਇਸ ਕਦਮ ਦੇ ਵਿੱਚ ਚਾਰ ਚੰਦ ਲਾਇਆ, ਹਿੱਸਾ ਦੇ ਪਾਇਆ ਔਰ ਮੈਂ ਫਿਰ ਇੱਕ ਵਾਰੀ ਇਸ ਗੁਰੂ ਕਲਾ ਮੰਚ ਵੱਲੋਂ ਲੱਖ ਲੱਖ ਵਧਾਈ ਦਿੰਦਾ। ਮੈਂ ਐਜ ਏ ਮੈਂਬਰ ਵੀ ਗੁਰੂ ਕਲਾ ਮੰਚ ਦਾ ਵਾਈਸ ਪ੍ਰੈਜ਼ੀਡੈਂਟ ਹੋਣ ਦੇ ਨਾਤੇ ਵੀ ਵਧਾਈ ਦਿੰਦਾ।
ਅੱਜ ਬੜਾ ਹੀ ਭਾਗਾਂ ਵਾਲਾ ਦਿਨ ਹੈ, ਜਦੋਂ ਕਿ ਸ੍ਰੀ ਗੁਰੂ ਕਲਾ ਮੰਚ ਰਾਤਰੀ ਰਾਮਲੀਲਾ ਜਿਹੜੀ ਕਿ ਚੌਂਤੀਵੇਂ ਸਾਲ ਦੇ ਵਿੱਚ ਪ੍ਰਵੇਸ਼ ਕੀਤਾ ਹੈ, ਉਹਦੇ ਉਪਲਕਸ਼ ਵਿੱਚ ਪਿਛਲੇ ਸਾਲ ਤੋਂ ਜਿਹੜੀ ਇੱਕ ਪਰੰਪਰਾ ਚੱਲੀ ਸੀ ਕਿ ਜਿਹੜੀ ਸ੍ਰੀ ਰਾਮ ਤੀਰਥ ਅੰਮ੍ਰਿਤਸਰ ਜੀ ਤੋਂ ਇੱਕ ਪਵਿੱਤਰ ਜੋਤ ਲਿਆ ਕੇ ਸਾਰਿਆਂ ਨਾਲ ਪਹਿਲਾਂ ਇਸ ਚੀਜ਼ ਦਾ ਆਗਾਜ਼ ਕੀਤਾ ਜਾਵੇ, ਉਸ ਪਰੰਪਰਾ ਨੂੰ ਇਸ ਸਾਲ ਵੀ ਉਹਨੂੰ ਜਾਰੀ ਰੱਖਦੇ ਹੋਏ ਅੱਜ ਅਸੀਂ ਸਵੇਰੇ ਪ੍ਰਭੂ ਦੀ ਜੋਤ ਲੈ ਕੇ ਆਏ ਹਾਂ। ਹੁਣ ਸ਼੍ਰੀ ਜਗਨਨਾਥ ਮੰਦਿਰ ਤੋਂ ਅਸੀਂ ਜੋਤ ਨੂੰ ਲੈ ਕੇ ਜਿੱਥੇ ਦੇਵੀ ਤਲਾਬ ਮੰਦਿਰ ਜੰਝ ਘਰ ਦੇ ਵਿੱਚ ਕੱਲ੍ਹ ਤਿੰਨ ਤਰੀਕ ਅਕਤੂਬਰ ਤੋਂ ਲੈ ਕੇ ਤੇਰਾਂ ਅਕਤੂਬਰ ਤੱਕ ਜਿਹੜਾ ਪ੍ਰਭੂ ਰਾਮ ਦੀ ਲੀਲਾ ਕੀਤੀ ਜਾਣੀ ਹੈ, ਇਸ ਜੋਤ ਨੂੰ ਉੱਥੇ ਪ੍ਰਚੰਡ ਕੀਤਾ ਜਾਏਗਾ ਤੇ ਪ੍ਰਭੂ ਰਾਮ ਦਾ ਆਸ਼ੀਰਵਾਦ ਲਿੱਤਾ ਜਾਏਗਾ। ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ ਅੱਜ ਦੇ ਸ਼ੁਭ ਦਿਹਾੜੇ ਦੀ ਬਹੁਤ ਬਹੁਤ ਮੁਬਾਰਕਾਂ।
ਤੇ ਅੱਜ ਆਪਣੇ ਨਕੋਦਰ ਸ਼ਹਿਰ ਨਿਵਾਸੀਆਂ ਲਈ ਬਹੁਤ ਵਡਭਾਗਾ ਦਿਨ ਆ ਕਿ ਅੱਜ ਸ਼੍ਰੀ ਵਾਲਮੀਕੀ ਜੀ ਤੀਰਥ ਤੋਂ ਜੋਤ ਲੈ ਕੇ ਆਏ ਆ ਤੇ ਇਹਨਾਂ ਦਾ ਸਿਹਰਾ ਜਾਂਦਾ ਆ ਆਪਣੇ ਗੁਰੂ ਕਲਾ ਮੰਚ ਤੋਂ, ਜਿਹੜੇ ਪਿਛਲੇ ਸਾਢੇ ਤਿੰਨ ਦਹਾਕੇ ਤੋਂ ਨਕੋਦਰ ਦੀ ਸੇਵਾ ਦੇ ਵਿੱਚ ਪ੍ਰਭੂ ਰਾਮ ਜੀ ਦੀ ਜਿਹੜੀ ਸ਼੍ਰੀ ਮਹਾਰਾਜ ਭਗਵਾਨ ਵਾਲਮੀਕੀ ਜੀ ਦੁਆਰਾ ਰਚਿਤ ਰਮਾਇਣ ਆ, ਉਸ ਨੂੰ ਅੱਗੇ ਲਿਜਾਂਦੇ ਹੋਏ, ਉਹਨਾਂ ਦੀ ਪ੍ਰਥਾ ਨੂੰ ਅੱਗੇ ਲਿਜਾਂਦੇ ਹੋਏ, ਉਹਨਾਂ ਦੇ ਜੀਵਨ ਨੂੰ, ਉਹਨਾਂ ਦੇ ਮਾਰਗਦਰਸ਼ਨ ਨੂੰ ਨਕੋਦਰ ਵਾਸੀਆਂ ਦੇ ਸਮਕਸ਼ ਪੇਸ਼ ਕਰਦੇ ਹੋਏ, ਉਹਨਾਂ ਦੇ ਜੀਵਨ ਦੇ ਜਿਹੜੇ ਲਕਸ਼ ਸੀਗੇ, ਉਹਨਾਂ ਨੂੰ ਦੱਸਦੇ ਹੋਏ ਸਮਾਜ ਨੂੰ ਇੱਕ ਵਧੀਆ ਸੇਧ ਦੇ ਰਹੇ ਆ। ਤੇ ਉਹ ਸੇਧ ਨੂੰ ਦੇਖਦੇ ਹੋਏ ਜਿਹੜਾ ਇਹ ਨਕੋਦਰ ਨਿਵਾਸੀ ਇਹਨਾਂ ਦੇ ਸਦਾ ਆਭਾਰੀ ਆ, ਕਿਉਂਕਿ ਜਿਹੜਾ ਇਹ ਗੁਰੂ ਕਲਾ ਮੰਚ ਆ, ਜਿਹੜਾ ਇਹਨਾਂ ਸਾਥੀਆਂ ਸਹਿਯੋਗੀਆਂ ਦੇ ਨਾਲ ਇੰਨੇ ਸਮੇਂ ਤੋਂ ਚੱਲ ਰਿਹਾ ਆ, ਨਕੋਦਰ ਸ਼ਹਿਰ ਇਹਨਾਂ ਦਾ ਰਿਣੀ ਆ, ਕਿਉਂਕਿ ਇਹਨਾਂ ਨੇ ਇਹ ਉਪਰਾਲਾ ਚੱਕਿਆ ਆ। ਅੱਜ ਉਹ ਸਾਢੇ ਤਿੰਨ ਦਹਾਕੇ ਤੋਂ ਨਕੋਦਰ ਦੇ ਵਿੱਚ ਚੱਲ ਰਿਹਾ ਵਾ। ਇਹ ਨਕੋਦਰ ਵਾਸੀ ਇਹਦੇ ਬਹੁਤ ਬਹੁਤ ਵਧਾਈ ਦੇ ਪਾਤਰ ਆ। ਅਸੀਂ ਨਕੋਦਰ ਵਾਸੀ ਕਰਮਾਂ ਵਾਲੇ ਆ, ਇੱਕ ਪੰਜਾਬ ਵਾਸੀ ਕਰਮਾਂ ਵਾਲੇ ਆ। ਪ੍ਰਭੂ ਵਾਲਮੀਕੀ ਜੀ ਦੀ ਧਰਤੀ, ਭਗਵਾਨ ਰਾਮ ਦੀ ਧਰਤੀ, ਜਿੱਥੇ ਇਹ ਰਮਾਇਣ ਦੀ ਜਿਹੜੀ ਕਥਾ ਆ, ਰਮਾਇਣ ਦੀ ਜਿਹੜੀ ਰਾਮਲੀਲਾ ਚਲਾਈ ਜਾ ਰਹੀ ਆ, ਤੇ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਆ ਜੀ।
ਬਹੁਤ ਬਹੁਤ ਸ਼ੁਕਰੀਆ ਜੀ। ਤਸਵੀਰਾਂ ਤੁਹਾਨੂੰ ਵੱਡੇ ਚੌਂਕ ਤੋਂ ਜਗਨਨਾਥ ਮੰਦਿਰ ਦੇ ਕੋਲੋਂ ਦਿਖਾ ਰਹੇ ਸੀ, ਜਿੱਥੇ ਕਿ ਸ੍ਰੀ ਗੁਰੂ ਕਲਾ ਮੰਚ ਵੱਲੋਂ ਜੋਤ ਲਿਆਂਦੀ ਗਈ ਆ। ਜਿਹੜੀ ਜੋਤ ਆ ਮਹਾਰਾਜ ਬਾਲਮੀਕ ਤੀਰਥ ਸਥਾਨ ਅੰਮ੍ਰਿਤਸਰ ਤੋਂ ਜੋਤ ਲਿਆਂਦੀ ਗਈ ਆ ਤੇ ਜਿਹੜੀ ਦੇਵੀ ਤਲਾ ਜੰਜ ਘਰ ਵਿਖੇ ਸਥਾਪਿਤ ਕੀਤੀ ਜਾਵੇਗੀ। ਇਹ ਜਿਹੜੀ ਰਾਮਲੀਲਾ ਆ ਕੱਲ ਤਿੰਨ ਤਰੀਕ ਤੋਂ ਲੈ ਕੇ ਤੇਰਾਂ ਤਰੀਕ ਤੱਕ, ਤਿੰਨ ਤਰੀਕ ਤੋਂ ਲੈ ਕੇ ਤੇਰਾਂ ਤਰੀਕ ਤੱਕ ਹੋਵੇਗੀ ਔਰ ਜਿਹੜੀ ਰਾਮਲੀਲਾ ਪ੍ਰਭੂ ਦੀ ਲੀਲਾ ਆ ਉਹ ਚਾਰ ਤਰੀਕ ਤੋਂ ਤੇਰਾਂ ਤਰੀਕ ਤੱਕ ਜਿਹੜੀ ਇਹ ਜੋਤ ਆ ਸ਼੍ਰੀ ਜੰਜ ਘਰ ਦੇ ਵਿੱਚ ਸਥਾਪਿਤ ਕੀਤੀ ਜਾਵੇਗੀ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar ਨਿਊਜ਼, ਨਕੋਦਰ।